ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਇੱਕ ਸੌ ਪੈਂਹਠਵਾਂ ਸਾਲਾਨਾ ਛਿੰਝ ਮੇਲਾ ਪਿੰਡ ਰੂਪੋਵਾਲ, ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਧੰਨ ਧੰਨ ਬਾਬਾ ਬਸਾਊ ਦੇ ਡੇਰੇ ਤੇ ਇੱਕ ਸੌ ਪੈਂਹਠਵਾਂ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਆ, ਜਿਸ ਵਿੱਚ ਪਹਿਲਾ ਇਨਾਮ ਥਾਰ ਕਾਰ ਸਾਡਾ ਵੱਡਾ ਵੀਰ ਅਕਬਰ ਗੁਰਪ੍ਰੀਤ ਢੇਸੀ ਸਾਨੂੰ ਮਨਜੀਤ ਸਿੰਘ ਢੇਸੀ ਵੱਲੋਂ ਦਿੱਤੀ ਜਾਣੀ ਆ ਅਤੇ ਬਹੁਤ ਦਿਲ ਖਿੱਚਵੇਂ ਹੋਰ ਵੀ ਬਹੁਤ ਸਾਰੇ ਇਨਾਮ ਹੈ।
ਹਾਂਜੀ, ਸੰਦੀਪ ਕਾਲੇ ਰੰਗ ਦੀ ਕੁਸ਼ਤੀ ਦੀ ਸ਼ੁਰੂਆਤ, ਤਿਆਰੀ ਤੇ ਅਗਲੀ ਕੁਸ਼ਤੀ ਬਿਲਕੁਲ ਤਿਆਰ ਬਹੁਤ ਬਹੁਤ ਸਤਿਕਾਰ ਕੀਤਾ ਠੀਕ ਹੈ। ਬਹੁਤ ਬਹੁਤ ਧੰਨਵਾਦ
ਚਾਰ ਬੁਲਟ ਮੋਟਰਸਾਈਕਲ ਅਤੇ ਪਲੈਟੀਨਾ, ਹੀਰੋ ਹਾਂਡਾ, ਬਹੁਤ ਤਰ੍ਹਾਂ ਦੇ ਬਹੁਤ ਸਾਰੇ ਇਨਾਮ ਦਿੱਤੇ ਜਾਣੇ ਆ।
ਕਰਮਦੀਪ ਸਿੰਘ
ਹੁਣੇ ਦੋ ਘੰਟੇ ਪਹਿਲਾਂ ਡਾ- ਆਪਣੇ ਕਲਾਕਾਰ ਗੁਲਾਬ ਸਿੱਧੂ, ਜਿਹਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ, ਤੇ ਬਾਹਰੋਂ ਸਾਡੇ ਸਾਰੇ ਐਨ ਆਰ ਆਈ ਵੀਰ ਆਏ ਹੋਏ ਆ, ਜਿਨ੍ਹਾਂ ਵਿੱਚ ਗੁਰਪ੍ਰੀਤ ਢੇਸੀ, ਨਾਨਕ ਸਿੰਘ ਢੇਸੀ, ਮੈਂ ਆਪ ਤੁਹਾਡਾ ਦਾਸ ਦੀਪ ਸਿੰਘ ਢੇਸੀ ਨੰਬਰਦਾਰ, ਸਰਦਾਰ ਕੁਲਵੰਤ ਸਿੰਘ ਢੇਸੀ and U S A and ਹੋਰ ਬਹੁਤ ਸਾਰੇ ਮੇਰੇ ਵੀਰ ਮੋਹਨ ਸਿੰਘ ਢੇਸੀ, ਬਲਜੀਤ ਸਿੰਘ ਢੇਸੀ, ਬਹੁਤ ਸਾਰੇ ਵੀਰ, ਕਈਆਂ ਦਾ ਮੈਂ ਨਾਮ ਭੁੱਲ ਗਿਆ ਵੀ ਮਾਫ ਕਰਨਾ।
ਦੇ ਵਿੱਚ ਅੱਜ ਇਹ ਕੁਸ਼ਤੀ ਸਾਡੇ ਕੋਲ ਜਿੱਤੇ
ਬਹੁਤ ਸਾਰੇ ਵੀਰ ਆਏ ਆ। ਸਾਰੇ ਇੱਥੇ ਦੇ ਇਲਾਕੇ ਦੀਆਂ ਸੰਗਤਾਂ ਦਾ ਤੇ ਹੋਰ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਬਹੁਤ ਧੰਨਵਾਦ ਕਰਦਾ ਹਾਂ ਜੀ। ਸਾਡੀ ਦੇਸ਼ ਵਿਦੇਸ਼ ਚੋਂ ਇਸ ਮੇਲੇ ਨੂੰ ਵਧਾਉਣ ਦੀ ਸਾਡਾ ਇੱਕੋ ਹੀ ਮਕਸਦ ਆ ਕਿ ਨੌਜਵਾਨ ਪੀੜ੍ਹੀ ਨਸ਼ੇ ਤੋਂ ਰਹਿਤ ਰਵੇ ਅਤੇ ਸਾਰਿਆਂ ਤੋਂ ਉੱਤੇ ਉੱਠ ਕੇ ਆਪਣਾ ਖੇਡਾਂ ਵੱਲ ਧਿਆਨ ਹੋਵੇ। ਅਸੀਂ ਅੱਗੇ ਤੋਂ ਗਾਂਹ ਤੋਂ ਆਪਣੇ ਪਿੰਡ ਦੇ ਵਿੱਚ ਅਕੈਡਮੀ ਬਣਾਉਣ ਬਾਰੇ ਸੋਚ ਰਹੇ ਹਾਂ, ਤਾਂ ਜੋ ਸਾਡੇ ਨੌਜਵਾਨ ਵੀ ਬੱਚੇ ਹੋਰ ਪਾਸੇ ਗਲਤ ਪਾਸੇ ਨਾ ਲੱਗ ਸਕਣ। ਪ੍ਰਬੰਧ ਦੇਖਿਆ ਜਾਵੇ ਤਾਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਆ ਕਮੇਟੀ ਵਾਲਿਆਂ ਨੇ। ਸਭ ਕੁਝ, ਸਾਰਾ ਕੁਝ ਇੱਕ ਸਾਰ ਦਿਸ ਰਿਹਾ, ਕੋਈ ਕਿਤੇ ਰਸ਼ ਨਹੀਂ, ਕੋਈ ਕਿਤੇ ਸਾਰੇ ਮੇਰੇ ਇਲਾਕੇ ਦੇ ਵੀਰ ਬਹੁਤ ਵਧੀਆ ਤਰੀਕੇ ਨਾਲ ਮੇਲੇ ਨੂੰ ਦਾ ਆਨੰਦ ਮਾਣ ਰਹੇ ਆ।
ਸਾਰੇ ਇਲਾਕੇ ਦੀ ਛਿੰਝ ਆ ਤੇ ਸਾਰਾ ਇਲਾਕਾ ਬਹੁਤ, ਮੈਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਆ ਅਤੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਇੱਥੇ ਆ ਕੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਇਆ ਅਤੇ ਮੇਲੇ ਦੀ ਸ਼ਾਨ ਨੂੰ ਵਧਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੀਰ ਭਾਈ ਸਾਰੇ ਆਏ ਹੋਏ ਨੇ, ਛਿੰਝ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਖਾਸ ਕਰਕੇ ਸਾਡੀ ਜਿਹੜੀ ਕਮੇਟੀ, ਉਹਨਾਂ ਨੇ ਵੀ ਵਧੀਆ ਅਰੇਂਜਮੈਂਟ ਕੀਤਾ। ਜਿੰਨੇ ਐਨ ਆਰ I ਵੀਰ ਆਏ ਆ, ਉਹਨਾਂ ਦਾ ਵੀ ਇਹ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਜਿੰਨੇ ਵੀ ਦਸਵੰਧ ਦੇ ਸਕੇ, ਉਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਸਾਰੇ ਹੀ ਜਿੰਨੇ ਵੀ ਬਾਹਰਲੇ ਆ, ਸਾਰੇ ਹੀ ਪਿ- ਪਿੰਡ ਵਾਲੇ ਆ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਉਧਰ ਦੀਪ ਭਾਈ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਾਨਕ ਸਿੰਘ ਢੇਸੀ। ਮੈਂ ਇਸ ਨਵਾ- ਪਿੰਡ ਦਾ ਬਹੁਤ ਪੁਰਾਣਾ ਨਗਰ ਦੇ ਵਿੱਚ ਮੈਂ ਕੈਨੇਡਾ ਗਿਆ ਸੀ ਤੇਤੀ ਸਾਲ ਪਹਿਲਾਂ। ਸੋ ਮੇਰਾ ਪ੍ਰਮਾਤਮਾ ਨੇ ਸਬੱਬ ਬਣਾਇਆ ਕਿ ਮੈਂ ਤੇਤੀ ਸਾਲ ਬਾਅਦ ਆ ਕੇ ਆਪਣਾ ਛਿੰਝ ਮੇਲਾ ਦੁਬਾਰਾ ਦੇਖ ਰਿਹਾ। ਸੋ ਸਾਰੀਆਂ ਇਸ ਇਹ ਸੰਗਤਾਂ ਜੋ ਹੁੰਮ ਹੁਮਾ ਕੇ ਛਿੰਝ ਦੇਖਣ ਆਈਆਂ, ਉਹਨਾਂ ਦਾ ਕੋਟਨ ਕੋਟ ਉਹਨਾਂ ਦਾ ਧੰਨਵਾਦ। ਤੇ ਇਹ ਸਾਰੇ ਐਨ ਆਰ I ਵੀਰ ਜੋ ਹੁੰਮ ਹੁਮਾ ਕੇ ਇਸ ਛਿੰਝ ਮੇਲੇ ਤੇ ਪਹੁੰਚੇ ਆ, ਸਾਡੀ ਸਾਰੀ ਕਮੇਟੀ ਵੱਲੋਂ, ਪਿੰਡ ਵਾਸੀਆਂ ਵੱਲੋਂ ਉਹਨਾਂ ਸਾਰਿਆਂ ਦਾ welcome, ਜੀ ਆਇਆਂ। ਤੇ ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇਸ ਛਿੰਝ ਮੇਲੇ ਦੀ ਰੌਣਕ ਵਧਾ ਰਹੀਆਂ ਹਨ, ਉਹਨਾਂ ਦਾ ਸਾਰਾ ਆਏ ਕਦਮ ਸਾਡੇ ਸਿਰ ਮੱਥੇ ਤੇ ਉਹਨਾਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੈਲੋ ਇਹ ਚਾਰ ਰੁਪਈਆ ਪੌਣੀ
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਇਲਾਕੇ ਦੇ ਇੱਕ ਤਰੀਕ ਨੂੰ ਜਿਹੜੀਆਂ ਬਲਦਾਂ ਦੀਆਂ ਦੌੜਾਂ ਹੋਣਗੀਆਂ, ਉੱਥੇ ਰਾਜਾ ਮੋਟਰਸ ਦਾ ਬਹੁਤ ਵੱਡਾ ਧੰਨਵਾਦ ਜਿਹੜੇ ਮਹਿੰਦਰਾ ਵਾਲੇ ਪੁੱਜੇ ਹੈ, ਜਿਨ੍ਹਾਂ ਦੇ ਵੱਲੋਂ ਅੱਜ ਥਾਰ ਗੱਡੀ ਇਸ ਨਗਰ ਦੇ ਵਿੱਚ ਪੁੱਜੀ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ।
ਇਤਿਹਾਸ ਦੀ ਸਾਲ ਧੰਨ ਧੰਨ ਬਾਬਾ ਸਾਊ ਦਾ ਛਿੰਝ ਮੇਲਾ ਅਠਾਰਾਂ ਉੱਨੀ ਸਤੰਬਰ ਨੂੰ ਕਰਾਇਆ ਜਾ ਰਿਹਾ ਹੈ। ਇਹ ਨਾ ਇਹ ਛਿੰਝ ਮੇਲਾ ਵਰਲਡ ਦਾ ਪਹਿਲਾ ਛਿੰਝ ਮੇਲਾ ਹੈ, ਜਿਸ ਵਿੱਚ ਆਰਟੀਓ ਪਹਿਲਾ ਲੋਕ ਥਾਰ ਗੱਡੀ ਗੁਰਪ੍ਰੀਤ ਢੇਸੀ ਤੇ ਮਨਜੀਤ ਸਿੰਘ ਢੇਸੀ ਦੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਹੈ।
ਬੇਨਤੀ ਹੈ ਵੀ ਬਾਕੀ ਦੀਆਂ ਪਰਚੀਆਂ ਕਮੇਟੀਆਂ ਕਰ ਦਿਓ, ਆਪਾਂ ਲੇਟ ਆ ਕਿ ਡਰਾਈਵਰਾਂ ਨੂੰ ਤੇਜ਼ ਰਫ਼ਤਾਰ ਮਾਰ ਜਾਂਦੀ ਹੈ, ਹਾਈਵੇ ਤੇ ਲੱਗੀ ਲਟਾਰ ਮਾਰ ਜਾਂਦੀ ਹੈ, ਨੰਗੇ ਪੈਰੀ ਤੁਰਨਾ ਗਰੀਬਾਂ ਦੇ ਨਿਆਣਿਆਂ ਨੂੰ ਗਰੀਬੀ ਮਾਰ ਜਾਂਦੀ ਹੈ, ਅਮੀਰਾਂ ਦੇ ਨਿਆਣਿਆਂ ਨੂੰ ਕਾਰ ਮਾਰ ਜਾਂਦੀ ਹੈ, ਧੱਕੇ ਧਾਲੇ ਬੱਸਾਂ ਦੇ ਡਾਕੂਆਂ ਨੂੰ ਪਿੱਛੋਂ ਬੇਰੁਜ਼ਗਾਰੀ ਮਾਰ ਜਾਂਦੀ ਹੈ।
ਇਸੇ ਤਰ੍ਹਾਂ ਚਾਰ ਬੁੱਲੇ ਮੋਟਰਸਾਈਕਲ ਦਿੱਤੇ ਹਨ ਤੇ ਤਿੰਨ ਪੰਜੀਆਂ ਦਿੱਤੇ ਜਾ ਰਹੇ ਹਨ। ਇਸੇ ਤਰ੍ਹਾਂ ਹੋਰ ਲੱਖਾਂ ਇਨਾਮ ਇਸ ਛਿੰਝ ਮੇਲੇ ਤੇ ਦਿੱਤੇ ਹਨ, ਜੋ ਕਿ ਐਨ ਆਈ ਭਰਾਵਾਂ ਦੇ ਸਹਿਯੋਗ ਨਾਲ ਤੇ ਇਲਾਕਾ ਵਾਸੀਆਂ ਦੇ ਨਾਲ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਅਸੀਂ ਇਸ ਛਿੰਝ ਮੇਲੇ ਨੂੰ ਵੱਧ ਚੜ੍ਹ ਕੇ ਪੂਰਾ ਇਲਾਕੇ ਨੂੰ ਸਹਿਯੋਗ ਨਾਲ ਕਰਾਉਂਦੇ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ।
ਵਿੱਚ ਹਰੇਕ ਦੀ ਸਾਥ ਤਰ੍ਹਾਂ ਹੀ ਪ੍ਰਬੰਧ,
ਮੇਰੇ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਜਿਨ੍ਹਾਂ ਪਹਿਲਵਾਨਾਂ ਦੇ ਪਰਚੀਆਂ ਲਿਖੀਆਂ ਗਈਆਂ, ਉਹ ਆਪਣੀਆਂ ਪਰਚੀਆਂ ਲੈ ਕੇ ਖਾਣੇ ਦੇ ਵਿੱਚ ਪਹੁੰਚ ਜਾ, ਤਾਂ ਕਿ ਕੁਸ਼ਤੀਆਂ ਉਹਨਾਂ ਦੀਆਂ ਆਰੰਭ ਕਰਾ ਦਈਏ।
ਐਲ ਸੀ ਡੀ ਆ, ਹੋਰ ਪ੍ਰਬੰਧ ਸਿਕਿਉਰਿਟੀ ਦਾ, ਬਾਕੀ ਸ- ਸ- ਜੋ ਆਪਾਂ ਲੋੜਾਂ ਲੋੜ ਹਿਸਾਬ ਦੇ ਹਿਸਾਬ ਹਿਸਾਬ ਨਾਲ ਕਰਾਇਆ ਜਾਏ, ਲੋੜਾਂ ਹਿਸਾਬ ਹੀ ਕਰਾਏ ਜਾਣ।
ਬੇਨਤੀ ਹੈ ਪਹਿਲਵਾਨਾਂ ਅੱਗੇ ਕਿ ਜੀ ਆਪ ਕਿਸੇ ਖਾਣੇ 'ਚ ਪਹੁੰਚ ਜਾਣ।
ਅੰਮ੍ਰਿਤਪਾਲ ਤੇ ਮਹਿੰਦਰ ਗਿੱਲ ਦੇ ਵਿਚਕਾਰ ਹੋ ਗਈ ਜੀ। ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੀ ਪਬਲਿਕ ਨੂੰ, ਜੇ ਅੱਜ ਕੱਲ੍ਹ ਨਸ਼ਿਆਂ ਦਾ ਪ੍ਰਭਾਵ ਜ਼ਿਆਦਾ ਹੋ ਰਿਹਾ ਹੈ, ਇਸ ਨੂੰ ਆਪਾਂ ਦੂਰ ਰਹੀਏ ਤੇ ਆਪਾਂ ਖੇਡ ਸਹਿਯੋਗ ਦੇ ਵਿੱਚ ਹਿੱਸਾ ਦੇ ਲਈਏ ਤਾਂ ਜੋ ਮੇਲੇ ਆ ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰਾਈਏ, ਤਾਂ ਜੋ ਨਵੀਂ ਪੀੜ੍ਹੀ ਇਸ ਨਸ਼ਿਆਂ ਤੋਂ ਦੂਰ ਹੋਵੇ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਮੈਂ ਬੇਨਤੀ ਕਰਾਂ ਵੀ ਜਸਵੰਤ ਸਿੰਘ ਜੀ ਭੋਲਾ ਜੀ, ਸਾਡੇ ਕੋਲ ਪਰਚੀ ਸਿੱਧੀ ਭੇਜ ਦਿਓ। ਜਦੋਂ ਤੁਸੀਂ ਪਰਚੀ ਲਿਖਦੇ ਹੋ, ਮੱਧ ਪਰਚੀਆਂ ਲੈ ਕੇ ਬਹਿ ਗਏ ਨੇ, ਮਿਹਰਬਾਨੀ ਕਰਕੇ ਉਸੇ ਤਰ੍ਹਾਂ ਆਪਾਂ ਲੇਟ ਹੋ ਰਹੇ ਹਾਂ।
ਇਹੀ ਅਸੀਂ ਇਹ ਸੰਦੇਸ਼ ਦਿੰਦੇ ਹਾਂ ਕਿ ਵੱਧ ਤੋਂ ਵੱਧ ਮੇਲੇ ਕਰਾਓ ਤੇ ਜੋ ਨੌਜਵਾਨ ਪੀੜ੍ਹੀ ਆ ਗਲਤ ਰਸਤੇ ਪੈ ਰਹੀ ਆ, ਉਹ ਆਪਾਂ ਸਹੀ ਰਸਤੇ ਤੇ ਖੇਡ ਦੇ ਨਾਲ ਜੁੜੀਏ।
ਆਓ ਜਲਦੀ ਨਾਲ, ਮੇਰੇ ਕੋਲ ਇੱਕ ਪਰਚੀ ਜਿਹੜੀ ਪੁੱਜ ਗਈ ਆ। ਸਨੀ ਪਹਿਲਵਾਨ ਜੀ ਰਈਏ ਵਾ,
ਵਾਹਿਗੁਰੂ ਜੀ ਕਾ।
ਸਨੀ ਪਹਿਲਵਾਨ ਜੀ ਰਈਏ।
ਸਿੰਘ ਪਾਸਲਾ ਗਿਆਰਾਂ ਸੌ ਰੁਪਇਆ ਜੀ।
ਜੀ।
ਇਹਨਾਂ ਦਾਨੀ ਸੇਨਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਜੀ, ਹੈਲੀਕਾਪਟਰ ਸਾਡੇ ਉੱਪਰ ਆ ਗਿਆ।
ਫੁੱਲਾਂ ਦੀ ਵਰਖਾ ਹੋ ਰਹੀ ਆ। ਜਗਦੀਸ਼ ਮਹਿਮੀ।
ਹਾਂਜੀ, ਹਰ ਸਾਲ ਦੀ ਤਰ੍ਹਾਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਵਧਾਈਆਂ, ਤੇ ਐਤਕੀ ਪਹਿਲੇ ਨੰਬਰ ਤੇ ਆਪਣੇ ਥਾਰ ਗੱਡੀ ਆ, ਦੂਜੇ ਨੰਬਰ ਤੇ ਬੁਲਟ ਆ, ਚਾਰ ਬੁਲਟ ਮੋਟਰਸਾਈਕਲ ਆ। ਤੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਐਨ ਪੂਰਾ ਮੇਲਾ ਪੂਰਾ ਭਰਿਆ ਪਿਆ ਆ, ਵੀ ਬਾਬੇ ਨੇ ਪੂਰਾ ਸਾਥ ਦਿੱਤਾ।
ਸਾਡੇ ਜੀ, ਇਸ ਛਿੰਝ ਮੇਲੇ ਵਿੱਚ ਕਿਹੜਾ ਸਹਿਯੋਗ ਦੇ ਨਾਮ ਤੇ ਨਾਮ ਰੱਖਿਆ ਗਿਆ ਜੀ?
ਅਸੀਂ ਐਤਕੀ ਇਸ ਸਾਲ ਬੁਲਟ ਮੋਟਰਸਾਈਕਲ ਦੇ ਰਹੇ ਆ ਤੇ ਮੋਰ ਅਗਲੇ ਸਾਲ ਵੀ ਬੁਲਟ ਮੋਟਰਸਾਈਕਲ ਦੇ ਰਹੇ ਆ।
ਕਿਹੜੇ ਖਾਸ ਪ੍ਰਬੰਧ ਦੇਖ ਰਹੇ ਹੋ ਛਿੰਝ 'ਚ?
ਆ ਸਾਰੇ ਪਾਸੇ ਬਾਉਂਡਰੀ ਲੱਗੀ ਆ ਜੀ, ਐਤਕੀ ਬਹੁਤ ਵਧੀਆ ਸਿਸਟਮ ਚੱਲ ਰਿਹਾ।
ਠੀਕ ਹੈ ਜੀ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇ ਰਹੇ ਹੋ ਜਿਹੜੇ
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇ ਰਹੇ ਆ ਕਿ ਨਸ਼ੇ ਛੱਡੋ ਤੇ ਆਪਣੇ ਭਲਵਾਨੀ ਦੇ ਵਿੱਚ ਆਓ, ਤੇ ਹਰੇਕ ਸਾਲ ਜਿੱਦਾਂ ਟੂਰਨਾਮੈਂਟ ਚੱਲਦੇ ਪਏ ਆ ਤੇ ਆ ਕੇ ਵੱਧ ਤੋਂ ਵੱਧ ਹਿੱਸਾ ਲਓ। ਆਡੀਅੰਸ ਜੀ ਬਹੁਤ ਉਤਸ਼ਾਹ ਦੇ ਨਾਲ ਦੇਖ ਰਹੇ ਆ ਸਾਰੇ, ਐਨ ਸਾਰੇ ਬੰਦੇ ਟਿਕੇ ਬੈਠੇ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਹਿਲਜੁਲ ਨਹੀਂ ਕਰ ਰਿਹਾ, ਤੇ ਕੁਸ਼ਤੀਆਂ ਚੱਲ ਰਹੀਆਂ ਆ ਤੇ ਗਾਂਹ ਹੁਣ ਪਟਕੇ ਦੀਆਂ ਕੁਸ਼ਤੀਆਂ ਚੱਲ ਰਹੀਆਂ।
ਅੱਜ ਤੋਂ ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ 'ਚ ਕੀ ਅੰਤਰ ਵੇਖ ਰਹੇ ਹੋ?
ਅੰਤਰ ਇਹ ਆ ਜੀ, ਹੁਣ ਐਤਕੀ ਥਾਰ ਗੱਡੀ ਦੇ ਰਹੇ ਆ, ਅੱਗੇ ਛੋਟੀਆਂ ਆਲਟੋ ਕਾਰਾਂ ਦਿੱਤੀਆਂ ਜਾਂਦੀਆਂ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਐਤਕੀ ਇਨਾਮ ਥਾਰ ਦਿੱਤੀ ਜਾ ਰਹੀ ਆ।
ਦੇਖੋ, ਇਹਨੂੰ ਪੈਂਹਠਵਾਂ ਸਾਲ ਹੋ ਗਿਆ ਛਿੰਝ ਪੈਂਦੀ ਨੂੰ ਪਿੰਡ ਰੂਪੋਵਾਲ। ਮੋਟਰਸਾਈਕਲ ਦਿੱਤੇ ਜਾਂਦੇ ਆ, ਥਾਰ ਗੱਡੀ ਦਿੱਤੀ ਜਾਂਦੀ ਆ। ਬਹੁਤ ਵੱਡਾ ਮੇਲਾ ਆ ਤੇ ਵਿੱਚ ਦਿੱਤੇ ਜਾਂਦੇ ਆ।
ਲੱਖ ਰੁਪਏ ਦੀ
ਮੈਂ ਦਿੱਤੀ ਆ, ਝੋਟੀ ਦੀ ਆ, ਹੋਰ ਨਾਮ ਬਹੁਤ ਦਿੱਤੇ ਜਾਂਦੇ, ਮੁੰਦੀਆਂ ਦਿੱਤੀਆਂ ਜਾਂਦੀਆਂ, ਕੜੇ ਦਿੱਤੇ ਜਾਂਦੇ ਆ ਤੇ ਬਹੁਤ ਵੱਡਾ ਸ਼ਾਨਦਾਰ ਮੇਲਾ ਹੁੰਦਾ ਰੂਪੋਵਾਲ ਦਾ। ਬਹੁਤ ਵਧੀਆ ਮੇਲਾ ਆ, ਸ਼ਾਂਤੀ ਨਾਲ ਮੇਲਾ। ਪੰਚਾਇਤ ਜਿਹੜੀ ਆ ਬਹੁਤ ਚੰਗੀ ਪੰਚਾਇਤ ਆ, ਸਾਰੇ ਸੁਲਝੇ ਬੰਦੇ ਆ, ਕੋਈ ਉੱਦਾਂ ਦਾ ਬੰਦਾ ਨਹੀਂ ਹੈਗਾ ਤੇ ਬਹੁਤ ਵਧੀਆ ਧੰਨ ਧੰਨ ਬਾਬੇ ਬਸਾਊ ਦੀ ਕਿਰਪਾ ਆ ਕਾ ਇੱਕ ਬਹੁਤ ਵਧੀਆ ਮੇਲਾ ਹੁੰਦਾ ਉਹਨਾਂ ਦੇ ਨਾਂ ਦਾ ਤੇ ਇੱਕ ਸੌ ਪੈਂਹਠਵਾਂ ਸਾਲ ਮੇਲੇ ਨੂੰ ਹੋ ਗਿਆ। ਬਹੁਤ
ਪਹਿਲੇ ਸਮੇਂ ਦੀਆਂ ਛਿੰਝ ਤੇ ਅੱਜ ਦੀ ਛਿੰਝ 'ਚ ਕੀ ਅੰਤਰ ਦੇਖ ਰਹੇ ਹੋ?
ਬਹੁਤ ਜ਼ਿਆਦਾ ਵੱਡਾ ਅੰਤਰ ਆ। ਅੱਗੇ ਬਹੁਤ ਘੱਟ ਸੀਗੇ, ਹੁਣ ਇਨਾਮ ਬਹੁਤ ਵੱਡੇ ਵੱਡੇ ਹੋ ਗਏ। ਐਨ ਆਰ ਆਈ ਭਰਾ ਜਿਹੜੇ ਆ ਬਹੁਤ ਵੱਡੇ ਵੱਡੇ ਇਨਾਮ ਦੇਣ ਲੱਗ ਪਏ। ਹੁਣ ਇਹ ਤੋਂ ਵੀ ਗਾਹਾਂ ਤੋਂ ਵੱਡੇ ਇਨਾਮ ਆਉਣ ਲੱਗ ਪਏ ਆ। ਹਾਂ, ਸਾਰੇ ਹੀ ਹੁਣ ਵੱਡੇ ਵੱਡੇ ਇਨਾਮਾਂ ਨੂੰ ਚੱਲ ਪਏ ਆ। ਮੋਟਰਸਾਈਕਲ ਤਾਂ ਹੈ ਹੀ ਹੈ ਆ, ਹੁਣ ਗਾਹਾਂ ਗੱਡੀਆਂ ਆ ਜਾਣੀਆਂ ਹੋਰ ਵੱਡੀਆਂ। ਬਹੁਤ ਧੰਨਵਾਦ ਆ ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਆ, ਦੂਰੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ ਆ। ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਆ ਵੀ ਨਸ਼ੇ ਛੱਡ ਕੇ ਜਾਂ ਤਾਂ ਭਲਵਾਨੀ ਵੱਲ ਆ ਜਾਓ ਜਾਂ ਕਬੱਡੀ ਵੱਲ ਆ ਜਾਓ। ਤੁਹਾਨੂੰ ਦੋਹਾਂ ਪਾਸਿਆਂ ਤੋਂ ਖੁੱਲੀ ਛੁੱਟੀ ਆ। ਤੁਹਾਨੂੰ ਕੈਨੇਡਾ ਵੱਲ ਵੀ ਲਿਜਾਵਾਂਗੇ ਕਬੱਡੀ ਵੱਲ, ਕੁਸ਼ਤੀਆਂ ਨੂੰ ਤੁਹਾਨੂੰ ਇੱਥੇ ਹੀ ਕੁਸ਼ਤੀਆਂ ਕਰਾਵਾਂਗੇ। ਬਹੁਤ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਆ ਵੀ ਨਸ਼ਿਆਂ ਤੋਂ ਦੂਰ ਰਹੋ, ਮਿਹਨਤ ਕਰੋ, ਮਿਹਨਤ ਕਰਕੇ ਤੇ ਗਾਹਾਂ ਦਾ ਆਉਣ ਦਾ ਭਵਿੱਖ ਜਿਹੜਾ ਆ ਉਹਨੂੰ ਉੱਚਾ ਚੱਕੋ। ਬਹੁਤ ਬਹੁਤ ਧੰਨਵਾਦ।
ਤੇ ਨਾਲ ਉਹਨਾਂ ਦੇ ਵਿੱਚ ਸਰਪੰਚ ਦੀ ਸਰਪੰਚ ਸਾਹਿਬ ਤੇ ਨਾਲ ਸਾਡਾ ਭਰਾ ਤੇ ਪੰਜ ਸਾਹਿਬ ਜੀ ਭਾਈ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਜਸਵੀਰ ਪ੍ਰਧਾਨ ਸਾਹਿਬ ਸਾਰੀ ਤਸ਼ਕੀਲਾਂ ਜਿਹੜੀ ਸਾਡੇ ਦਰਮਿਆਨ ਹੁੰਦੀ ਹੈ, ਦਿਲੋਂ ਸਤਿਕਾਰ ਕੀਤਾ ਜਾਂਦਾ, ਬੜਾ ਸਤਿਕਾਰ ਪ੍ਰਮੁੱਖ ਵਾਲੇ ਵਿੱਚ ਹੋਇਆ ਹੈ। ਔਰ ਜਾਂਦੀ ਹੋਈ ਕੁਸ਼ਤੀ ਦਾ ਲੱਖ ਦੇ ਲੱਖ ਦੀ ਕੁਸ਼ਤੀ ਹੈ। ਭੋਲਾ ਨਾਲ ਬਾਰਾਂ ਦੀ ਧਰਤੀ ਦਾ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਲੱਭਰੀ ਬਣਾ ਖੜੇ ਹੋਇਆ ਨਰਿੰਦਰ ਆਲੋ ਆ ਗਿਆ ਕਿਉਂ
ਅੱਜ ਦੀਆਂ ਕੁਸ਼ਤੀਆਂ ਜਿਹੜੀਆਂ ਟਾਪ ਦੀਆਂ ਨੇ, ਕਈ ਮੋਟਰਸਾਈਕਲ ਦਿੱਤੇ ਜਾਣੇ ਆ, ਵੱਡੇ ਵੱਡੇ ਨਾਮ ਨੇ, ਥਾਰ ਗੱਡੀ ਦਿੱਤੀ ਜਾਣੀ। ਮੈਂ ਪਹਿਲਾਂ ਦੱਸਿਆ ਵੀ ਕਰਮਜੀਤ ਸਿੰਘ ਜੀ ਢੇਸੀ ਪੁੱਤਰ ਗੁਰਪ੍ਰੀਤ ਸਿੰਘ ਜੀ ਢੇਸੀ ਪੁੱਤਰ ਮਨਜੀਤ ਸਿੰਘ ਜੀ ਢੇਸੀ, ਕੈਨੇਡਾ ਪਰਿਵਾਰ ਰੂਪੋਵਾਲ ਦੀ ਧਰਤੀ ਦੇ ਵਿੱਚ ਨੇ। ਰੂਪੋਵਾਲ ਦੀ ਧਰਤੀ ਦੇ ਵਿੱਚ ਭਰਾਵਾਂ ਨੇ ਕਹਿੰਦੇ ਸਾਰ ਬੁਲਟ ਮੋਟਰਸਾਈਕਲ ਦਿੱਤਾ। ਕਸ਼ਮੀਰੀ ਨਾਲ ਸਾਨੂੰ ਸਵਰਗ ਸਿੰਘ ਅੰਮ੍ਰਿਤ ਲਾਲ ਜੀ ਅਹੂਜਾ U S A bullet motorcycle ਹੈ। ਮਨਪ੍ਰੀਤ ਸਿੰਘ ਸਾਡਾ ਭਰਾ ਮਨਪ੍ਰੀਤ ਸਿੰਘ ਤੇ ਬਾਪੂ ਮੋਹਨ ਸਿੰਘ ਜੀ ਢੇਸੀ, ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ ਵੀ ਸਾਰ ਬੁਲਟ ਮੋਟਰਸਾਈਕਲ ਹੈ ਤੇ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਮਨਜੋਤ ਸਿੰਘ ਜੀ ਪੁੱਤਰ ਸੁਰਿੰਦਰ ਕੁਮਾਰ ਜੀ ਪੁੱਤਰ ਹਰਮੇਸ਼ ਕਟਾਰੀਆ ਜੀ ਕੈਨੇਡਾ, ਜਿਨ੍ਹਾਂ ਦੇ ਵੱਲੋਂ ਵੀ ਇਹ ਬੁਲਟ ਚਾਰ ਹੈ ਤੇ ਨਾਲ ਕਿਤੇ ਥਾਰ ਗੱਡੀ ਦੇ ਕੇ ਵੱਡੇ ਮਾਣ ਤੇ ਸਨਮਾਨ ਦਿੱਤੇ ਹੈ। ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਰੂਪੋਵਾਲ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਇੱਕ ਸੌ ਪੈਂਹਠਵਾਂ ਸਾਲਾਨਾ ਛਿੰਝ ਮੇਲਾ ਚੱਲ ਰਿਹਾ ਹੈ ਤੇ ਡਾਕਟਰ ਸੁਖਦੇਵ ਜੀ ਮਾਈਕ ਤੇ ਹੋਣਗੇ।
ਸ਼ੁਰੂ ਚਾਲੀ ਮਿੰਟ ਚ ਕਰਾ ਲੈਣੀ ਆ। ਜਿੱਥੇ ਜਿੱਥੇ ਜਗ੍ਹਾ ਮਿਲਦੀ ਆ, ਬੈਠ ਜਾਓ ਤੇ ਸਟੇਜ ਦੇ ਆਸੇ ਪਾਸੇ ਬੇਨਤੀ ਕਰਦਾ ਕਿ ਸਟੇਜ ਦੇ ਆਲੇ ਦੁਆਲੇ ਰਸ਼ ਨਾ ਪਾਓ।
ਜਸਵਿੰਦਰ ਨੰਬਰਦਾਰ ਸਾਹਿਬ, ਆਪਣੇ ਮਾਈਕ ਤੋਂ ਮੁਖਾਲਫ ਕਰ ਦਿਓ। ਜਿਹੜੇ ਭਰਾ ਵਿੱਚ ਗੇਮਾਂ ਕਰਦੇ ਆ, ਉਹਨਾਂ ਨੂੰ ਆਪਾਂ ਬੰਦ ਕਰਵਾ ਦਈਏ। ਮਾਸਟਰ ਜਗਦੀਪ ਜੀ, ਤੁਸੀਂ ਕਹਿ ਦਿਓ, ਇਹ ਬਾਰ-ਬਾਰ ਆ ਕੇ ਬੇਨਤੀ ਕਰਦੇ ਹੋਏ ਸਾਡੇ ਵੱਲੋਂ ਅਸੀਂ ਇਸ ਕਰਕੇ ਬੇਨਤੀ ਕਰ ਦਿੱਤੀ ਵੀ ਜਿਹੜੇ ਭਰਾਵਾਂ ਨੇ ਬੋਰਡ ਲਾਏ ਨੇ, ਇੱਕ ਪ੍ਰਿਤਪਾਲ ਸਾਹਿਬ ਜੀ ਫਗਵਾੜੇ ਦਾ।
ਧੰਨ ਧੰਨ ਬਾਬਾ ਬਸਾਊ ਜੀ ਦੇ ਦਰਬਾਰ ਤੇ ਇਸ ਸਾਲ ਵੀ ਰੂਪੋਵਾਲ ਵਿੱਚ ਬਹੁਤ ਭਾਰੀ ਛਿੰਝ ਮੇਲਾ ਹੋ ਰਿਹਾ ਆ, ਜਿਸ ਦੇ ਵਿੱਚ ਸਾਡੇ ਕਟਾਰੀਆ ਪਰਿਵਾਰ ਵੱਲੋਂ ਇੱਕ ਬੁਲਟ ਮੋਟਰਸਾਈਕਲ ਦੀ ਸੇਵਾ ਆ ਜੀ। ਮੇਰਾ ਛੋਟਾ ਬ੍ਰਦਰ ਸੁਰਿੰਦਰ ਕੁਮਾਰ ਕਟਾਰੀਆ ਕੈਨੇਡਾ ਤੋਂ, ਉਹਨਾਂ ਨੂੰ ਉਹਨਾਂ ਵੱਲੋਂ ਇਸ ਸਾਲ ਪਟਕੇ ਦੀ ਦੂਸਰੇ ਨੰਬਰ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਦੀ ਸੇਵਾ ਦਿੱਤੀ ਜਾ ਰਹੀ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਉਤਸ਼ਾਹ ਤੇ ਬਹੁਤ ਹੀ ਵਧੀਆ ਲੱਗਦਾ, ਦੂਰੋਂ ਨੇੜੇ ਤੋਂ ਸੰਗਤ ਆਉਂਦੀ ਹੈ ਜੀ, ਬਹੁਤ ਵਧੀਆ ਲੱਗਦਾ ਜੀ। ਮੈਨੂੰ ਇਹੀ ਮੈਸੇਜ ਹੈ ਜੀ, ਖੇਡਾਂ ਪ੍ਰਤੀ ਆਪਣਾ ਧਿਆਨ ਦਿਓ, ਨਸ਼ਿਆਂ ਤੋਂ ਬਚੋ ਤੇ ਇੱਧਰਲੇ ਪਾਸੇ ਧਿਆਨ ਲਗਾਓ ਦਾ ਜੀ।
ਸ਼ਖਸੀਅਤਾਂ ਪੁੱਜੀਆਂ ਨੇ। ਅੱਠ ਤਰੀਕ ਲਈ ਸੱਦੇ ਪੱਤਰ ਲਾਇਆ ਜਾ ਰਿਹਾ ਹੈ। ਸ਼ੰਕਰ ਦੇ ਵੱਡੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਮੈਂ ਬੇਨਤੀ ਕਰਾਂ ਜਸਵਿੰਦਰ ਨੰਬਰਦਾਰ ਜੀ, ਚਾਰ ਮਿੰਟ ਸਾਨੂੰ ਦੇ ਦਿਓ। ਸਾਡੇ ਭਰਾ ਕਹਿੰਦੇ ਅੱਜ ਦੇ ਇਸ ਮੇਲੇ ਦੇ ਸਿੰਘ ਜੀ ਚੰਨੀ, ਬਹੁਤ ਬਹੁਤ ਧੰਨਵਾਦ। ਸੁਪੁੱਤਰ ਚਰਨਜੀਤ ਸਿੰਘ ਜੀ ਚੰਨੀ, ਇਹ ਦੁਆਬੇ ਦੀ ਵੱਡੀ।
ਜਿਹੜਾ ਕੁਸ਼ਤੀ ਦੰਗਲ ਹੋ ਰਿਹਾ ਹੈ, ਰੂਪੋਵਾਲ ਦੀ ਕੁਸ਼ਤੀ ਦੰਗਲ ਬਾਰੇ ਅੱਜ ਤੱਕ ਸੁਣਿਆ ਹੀ ਸੀ, ਪਰ ਅੱਜ ਪਹਿਲੀ ਵਾਰ ਉਸ ਨੂੰ ਦੇਖਣ ਦਾ ਪਰਮਾਤਮਾ ਨੇ ਮੌਕਾ ਦਿੱਤਾ ਤੇ ਬੜੀ ਰੂਹ ਖੁਸ਼ ਹੋਈ ਕਿ ਜਿੱਡੇ ਵੱਡੇ ਲੈਵਲ ਤੇ ਇਹ ਮੇਲਾ ਤੇ ਛਿੰਝ ਕਰਾਇਆ ਜਾਂਦਾ ਹੈ। ਸੋ ਮੈਂ ਇੱਥੇ ਦੀ ਆਰਗੇਨਾਈਜੇਸ਼ਨ ਨੂੰ, ਇੱਥੇ ਦੀ ਪੰਚਾਇਤ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਯੂਥ ਨੂੰ ਇੱਕ ਚੰਗੇ ਪਾਸੇ ਖੇਡਾਂ ਦੇ ਪ੍ਰਤੀ ਪ੍ਰੇਰਿਤ ਕਰ ਰਹੇ ਹੋ ਤੇ ਉਹਨਾਂ ਨੂੰ ਦੇਖ ਕੇ ਪ੍ਰੇਰਣਾ ਮਿਲਦੀ ਹੈ ਵੀ ਅਸੀਂ ਵੀ ਆਪਣੇ ਸਰੀਰਾਂ ਨੂੰ ਤੰਦਰੁਸਤ ਰੱਖੀਏ। ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਪਾਰਲੀਮੈਂਟਰੀ ਦੀ ਮੀਟਿੰਗ ਹੋਣ ਕਾਰਨ, ਦਿੱਲੀ ਹੋਣ ਕਾਰਨ ਅੱਜ ਇਸ ਇੱਥੇ ਪਹੁੰਚ ਨਹੀਂ ਸਕੇ, ਤਾਂ ਉਹਨਾਂ ਨੇ ਮੈਨੂੰ ਵਿਸ਼ੇਸ਼ ਜ਼ਿੰਮੇਵਾਰੀ ਨਾਲ ਭੇਜਿਆ ਕਿ ਪਿੰਡ ਰੂਪੋਵਾਲ ਨੂੰ ਉਹਨਾਂ ਦੇ ਫੰਡ ਦੇ ਵਿੱਚੋਂ ਤਿੰਨ ਲੱਖ ਰੁਪਇਆ ਡਿਵੈਲਪਮੈਂਟ ਦੇ ਲਈ ਦਿੱਤਾ ਜਾਊਗਾ। ਸੋ ਮੈਂ ਬਾਕੀ ਸਾਰਿਆਂ ਦਾ, ਇੱਥੇ ਸਰਪੰਚ ਸਾਹਿਬ ਜੀ ਖੜੇ ਦਿੱਤਾ ਦਾ ਮੇਰੇ ਨਾਲ ਆਏ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਥੰਮਣਵਾਲ ਸਾਹਿਬ ਤੇ ਹੋਰ ਜਿੰਨੇ ਵੀ ਆਏ ਆ ਮੈਂਬਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਾਹਿਬ ਦੇ ਸਥਾਨ ਫਗਵਾੜਾ ਵਿਖੇ ਤੇਈ ਤੇਈ ਦਾ ਰੋਜ਼ਾਨਾ ਟੂਰਨਾਮੈਂਟ, ਤੇਈ ਦਾ ਤੇਈ ਰੋਜ਼ਾਨਾ ਦੋ ਰੋਜ਼ਾ ਟੂਰਨਾਮੈਂਟ ਬਾਈ ਅਤੇ ਤੇਈ ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲਾ ਇਨਾਮ ਇੱਕ ਲੱਖ ਰੁਪਈਆ, ਦੂਸਰਾ ਇਨਾਮ ਪਝੱਤਰ ਹਜ਼ਾਰ। ਇਹ ਮੈਚ ਮੱਤਾਂ ਦੇ ਹੋਣਗੇ। ਪਝੱਤਰ ਕਿਲੋ ਦੇ ਵਿੱਚ ਵੀ ਮੈਚ ਕਰਵਾਏ ਜਾਣਗੇ, ਸਤਾਈ ਹਜ਼ਾਰ ਤੇ ਵੀਹ ਹਜ਼ਾਰ ਇਨਾਮ ਹੋਊਗਾ। ਬੈਸਟ ਰੇਡਰ, ਸੋਨੇ ਦੀਆਂ ਮੁੰਦਰੀਆਂ।
ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਕਰਾਇਆ ਜਾ ਰਿਹਾ। ਸਾਬਕਾ ਸਰਪੰਚ ਸਟੀਫਨ ਜੀ ਸਾਨੂੰ ਦੱਸ ਰਿਹਾ, ਵੀਹ ਅਕਤੂਬਰ, ਸਾਰੇ ਦਰਸ਼ਕ ਵੀਰ ਨੋਟ ਕਰ ਲੈਣ, ਪਿੰਡ ਨਾਗਰਾ ਸਾਡੇ ਲਾਗੇ, ਸਾਡਾ ਹੀ ਪਿੰਡ ਆ ਪਿੰਡ ਨਾਗਰਾ, ਵੀਹ ਤਰੀਕ ਅਕਤੂਬਰ।
ਬਹੁਤ ਬਹੁਤ ਧੰਨਵਾਦ। ਪਰਲੇ ਪਾਸੇ ਫੱਤਾ ਪਹਿਲਵਾਨ, ਥੋੜੇ ਪਾਸੇ ਕੁਸ਼ਤੀਆਂ ਦੋਨੇ ਟਾਪ ਦੀਆਂ ਨੇ ਮਤਲਬ ਤੇ ਨਾਲ ਮੱਲ ਵਿੱਚ ਆਵੇਗਾ ਮਾਨਾ ਪਹਿਲਵਾਨ ਜੀ।
ਪੁਰਾਣੀਆਂ ਛਿੰਝਾਂ ਜਿਹੜੀਆਂ ਆ, ਕੋਟ ਬਾਦਲ ਖਾਂ, ਉਹਨਾਂ ਨੂੰ ਸਨਮਾਨਿਤ ਕਰ ਰਿਹਾ ਸਾਡੇ ਮਾਸਟਰ ਜਗਦੀਸ਼ ਜੀ, ਉਹਨਾਂ ਨਾਲ ਬਲਵਿੰਦਰ ਸਿੰਘ ਪੰਚ ਸਾਡੇ। ਮੁਲਾਜ਼ਮ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਪਹਿਲਵਾਨਾਂ ਨੂੰ ਮੁਲਾਜ਼ਮ ਦਿਓ।
ਲਓ ਸਾਧੂ ਪਹਿਲਵਾਨ ਜੀ ਫਗਵਾੜਾ, ਗਾਮਾ ਪਹਿਲਵਾਨ ਜੀ ਭੈਣੀਆਂ ਅਖਾੜਾ ਧਰੇਤੇ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਹੈ। ਕਲਵਾ ਪਹਿਲਵਾਨ ਜੀ ਗੁੱਜਰ ਵਿੱਚ ਆਓ ਜਲਦੀ ਦੇ ਨਾਲ। ਸ਼ਾਨਵੀਰ ਪਹਿਲਵਾਨ ਜੀ ਭਾਰੀ ਵਿੱਚ ਹੈ। ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਆਓ ਜਲਦੀ ਨਾਲ ਵਿੱਚ ਮੇਰੇ ਵੀਰ, ਸ਼ਾਬਾਸ਼। ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਓ ਜੀ, ਸ਼ਾਬਾਸ਼। ਆਹ ਟੌਪ ਦੀਆਂ ਜਿਹੜੀਆਂ ਕੁਸ਼ਤੀਆਂ, ਟੌਪ ਦੀਆਂ ਕੁਸ਼ਤੀਆਂ ਚੱਲਦੀਆਂ ਨੇ। ਬੇਨਤੀ ਹੈ ਵੀ ਜਲਦੀ ਨਾਲ ਮੱਲ ਵਿੱਚ ਆਵੇ। ਪ੍ਰਦੀਪ ਸੁਖਵਿੰਦਰ ਤੇ ਜੌਂਟੀ ਗੁੱਜਰ ਬਾਬਾ ਧਰੇਤਾ।
ਹਾਂਜੀ, ਅਸੀਂ ਜੀ ਆਇਆਂ ਆਖਦੇ ਹਾਂ ਬੀਬੀ ਇੰਦਰਜੀਤ ਕੌਰ ਮਾਨ ਜੀ। ਮੇਰੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਸਟੇਜ ਤੇ ਬੈਠੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ, ਬਹੁਤ ਸਤਿਕਾਰਯੋਗ ਰੂਪੋਵਾਲ ਦੇ ਜਿਹੜੀ ਇਹ ਪ੍ਰਥਾ ਤੋਰੀ ਗਈ, ਉਹਨੂੰ ਤੁਸੀਂ ਅੱਗੇ ਚਾਰ ਚੰਨ ਲਾਉਂਦੇ ਰਹੇ। ਇਲਾਕੇ ਦੀ ਨਹੀਂ, ਪੂਰੇ ਪੰਜਾਬ ਦੀ ਵੱਡੀ ਛਿੰਝ ਹੁੰਦੀ ਆ, ਜਿੱਥੇ ਕਿ ਤੁਸੀਂ ਪਹਿਲਵਾਨਾਂ ਦਾ ਸਤਿਕਾਰ ਕਰਦੇ ਆ, ਉਹ ਪਹਿਲਵਾਨਾਂ ਨੂੰ ਜਿੱਥੇ ਇੱਜ਼ਤ ਮਾਣ ਦਿੰਦੇ ਆ, ਖੇਡਾਂ ਪ੍ਰਤੀ ਤੁਸੀਂ ਹਮੇਸ਼ਾ ਉਤਸ਼ਾਹ ਕਰਦੇ ਆ। ਖਾਸ ਕਰਕੇ ਜਿੱਥੇ ਇਸ ਨਗਰ ਦੇ ਸਾਰੇ ਨੌਜਵਾਨਾਂ, ਸਾਰੇ ਪਰਿਵਾਰਾਂ ਦਾ ਯੋਗਦਾਨ ਆ, ਉੱਥੇ ਖਾਸ ਕਰਕੇ ਵਿਦੇਸ਼ ਬੈਠੇ ਸਾਡੇ ਐਨ ਆਰ I ਵੀਰਾਂ ਦਾ ਵੀ ਵੱਡਾ ਯੋਗਦਾਨ।
ਚੱਲਦੀ ਇਹ ਕੁਸ਼ਤੀ।
ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਜਿਹੜੀ ਸਪੀਕਰ ਤੋਂ ਹੁਣ ਅਸੀਂ ਦੋ ਮਿੰਟ ਜਿਹੜੇ ਸਾਡੇ ਹਲਕਾ ਬਬੋਲੇ ਤੋਂ ਬੀਬੀ ਇੰਦਰਜੀਤ ਕੌਰ ਨੂੰ ਬੇਨਤੀ ਕਰਾਂਗੇ ਕਿ ਆਪਣੇ ਛਿੰਝ ਬਾਰੇ ਦੋ ਮਿੰਟ।
ਮਨਪ੍ਰੀਤ ਸਿੰਘ ਜੀ ਢੇਸੀ, ਹਰਪ੍ਰੀਤ ਸਿੰਘ ਜੀ ਢੇਸੀ, ਸੁਪੁੱਤਰ ਸਰਦਾਰ ਮੋਹਨ ਸਿੰਘ ਜੀ ਢੇਸੀ ਕੈਨੇਡਾ। ਚੌਥਾ ਬੁਲਟ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ। ਇਹ ਕੁਸ਼ਤੀ ਜਿਹੜੀ ਮੋਹਨ ਸਿੰਘ ਜੀ ਢੇਸੀ ਉਹਨਾਂ ਦੀ ਪਸੰਦ ਦੀ ਕੁਸ਼ਤੀ ਹੈ। ਦੋਨੋਂ ਬੰਦੇ ਖਾੜੇ ਵਿੱਚ ਪੁੱਜੋ, ਤਾਲਬ ਜਿਹੜਾ ਪੁੱਜ ਗਿਆ ਆਰ ਛੋਟਾ ਸਲਾਮ ਪੁੱਜੇ ਭਾਈ।
ਲਓ ਜੀ, ਖਾਲਸਾ ਐਨਫੀਲਡ ਮੋਟਰਸਾਈਕਲ ਫਗਵਾੜਾ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਲਓ ਉਧਰ ਮੈਦਾਨ ਦੇ ਵਿੱਚ ਜਿਹੜੀ ਕੁਸ਼ਤੀ ਸ਼ੁਰੂ ਹੋਣ ਚੱਲੀ, ਹੱਥ ਖੜੇ ਕਰਦੇ ਛੋਟਾ ਸਦਾਮ ਹੁਸ਼ਿਆਰਪੁਰ ਤੇ ਨਾਲ ਤਾਲਬ ਪਹਿਲਵਾਨ ਬਾਬਾ ਫਲਾਈ। ਆ ਜਿਹੜੀ ਮੋਢੇ ਤੇ ਕੁਸ਼ਤੀ ਆ, ਮਨਪ੍ਰੀਤ ਢੇਸੀ, ਹਰਪ੍ਰੀਤ ਢੇਸੀ
ਰਵੀ ਜੀ, ਕੁਸ਼ਤੀ ਤਾਂ ਕਰਾਉਣੀ ਆ, ਥਾਰ ਗੱਡੀ ਦੇ
ਕੱਲ੍ਹ ਕੱਲ੍ਹ।